ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆ ਜੋ ਬੱਚਾ ਮੇਰੇ ਨਾਲ ਬੈਠਾ ਵਾ, ਇਹ 11ਵੀਂ ਕਲਾਸ ਦਾ ਸਟੂਡੈਂਟ ਆ। ਬੈਠਣ ਦਾ ਕਾਰਨ ਇਹੋ ਹੀ ਆ ਵੀ ਇਹ ਬੱਚਾ ਪੰਜਾਬ ਪੁਲਿਸ ਤੋਂ ਦੁਖੀ ਹੋ ਕੇ ਤੇ ਸਾਡੇ ਕੋਲ ਆਇਆ ਸੀਗਾ ਤੇ ਇਸ ਨੇ ਆਣ ਕੇ ਜੋ ਆਪਣੀ ਹਾਲਾਤ ਦੱਸੇ ਵੀ ਜੋ ਪੁਲਿਸ ਵਾਲਿਆਂ ਨੇ ਇਹਦੇ ਨਾਲ ਕੀਤਾ, ਬੜਾ ਵੀ ਦੁਖਦਾਈ ਗੱਲ ਆ। ਪੰਜਾਬ ਪੁਲਿਸ ਨੂੰ ਇਸ ਬੱਚੇ ਦੇ ਨਾਲ ਇਦਾਂ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਨੇ ਇਸ ਬੱਚੇ ਨੂੰ ਨਜਾਇਜ਼ 4S ਚੌਂਕ ਤੋਂ ਚੁੱਕਿਆ, ਚੁੱਕ ਕੇ ਇਹਨੂੰ ਥਾਣੇ ਲੈ ਗਏ। ਥਾਣੇ ਜਾ ਕੇ ਇਹਦੇ ਥੱਪੜ ਥੁੱਪੜ ਵੀ ਮਾਰੇ ਆ, ਠੁੱਡ ਵੀ ਮਾਰੇ ਆ। ਫਿਰ ਸਾਰਾ ਦਿਨ ਇਹਨੂੰ ਉੱਥੇ ਬਿਠਾਇਆ ਵਾ, ਬਿਠਾ ਕੇ ਤੇ ਇਹਦੀਆਂ ਫੋਟੋਆਂ ਖਿੱਚ ਕੇ ਨਾ ਤੇ ਇਹਦੇ ਪਿੰਡ ਲੈ ਗਏ ਆ। ਪਿੰਡ ਜਾ ਕੇ ਪੂਰੇ ਪਿੰਡ 'ਚ ਜਲੂਸ ਕੱਢਿਆ ਬੱਚੇ ਦਾ ਵੀ ਆਹ ਵੇਖੋ, ਪਛਾਣੋ, ਇਹ ਬੱਚਾ ਚੋਰ ਤੇ ਨਹੀਂਗਾ। ਫਿਰ ਇਸ ਬੱਚੇ ਕੋਲੋਂ ਨਜਾਇਜ਼ ਉੱਥੇ ਬਕਾਇਆ ਗਿਆ, ਧਮਕੀ ਦਿੱਤੀ ਗਈ, ਬੋਲ ਦੱਸ, ਤੇਰੇ ਕੋਲ ਆਹ ਚੀਜ਼ ਹੈਗੀ ਆ, ਤੂੰ ਆਹ ਚੀਜ਼ ਚੋਰੀ ਕੀਤੀ ਆ, ਤੂੰ ਕਿੱਥੋਂ ਪੈਸੇ ਚੁੱਕੇ ਆ। ਇਦਾਂ ਬੱਚੇ ਨਾਲ ਕੀਤਾ ਪੰਜਾਬ ਪੁਲਿਸ ਨੇ। ਇਹ ਪੰਜਾਬ ਪੁਲਿਸ ਦੇ ਆਹ ਹਾਲਾਤ ਹੋ ਗਏ ਆ। ਭਗਵੰਤ ਮਾਨ ਜੀ, ਤੁਹਾਡੀ ਜਿਹੜੀ ਪੰਜਾਬ ਪੁਲਿਸ ਆ ਨਾ, ਉਹਨਾਂ ਨੂੰ ਕ੍ਰਾਈਮ ਕਰਨ ਵਾਲਾ ਕੋਈ ਨਹੀਂ ਲੱਭਦਾ। ਅੱਜ ਕੱਲ ਸਕੂਲਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਨਾ ਮਨਾਉਂਦੇ ਪਏ ਆ ਵੀ ਦੱਸ ਤੂੰ ਕੀ ਕ੍ਰਾਈਮ ਕੀਤਾ ਵਾ। ਉਹ ਭਲਿਓ ਮਾਨਸੋ, ਜੇ ਕੋਈ ਕ੍ਰਾਈਮ ਕਰਨ ਵਾਲਾ ਫੜਨਾ ਨਾ ਤੇ ਕੋਈ ਸੜਕਾਂ ਤੇ ਨਹੀਂ ਤੁਹਾਨੂੰ ਲੱਭਣਾ। ਇਹ ਤੁਹਾਨੂੰ ਖੁਦ ਨੂੰ ਪਤਾ ਵਾ ਵੀ ਕਿੱਥੇ ਆ, ਤੇ ਕ੍ਰਾਈਮ ਕਰਨ ਵਾਲਾ ਤੁਸੀਂ ਆਪ ਲੱਭੋ ਵੀ ਕ੍ਰਾਈਮ ਕਰਨ ਵਾਲਾ ਹੈਗਾ ਕਿੱਥੇ ਆ, ਕਿਉਂਕਿ ਤੁਹਾਨੂੰ ਪਤਾ ਵਾ ਕ੍ਰਾਈਮ ਕਿੱਥੇ ਹੋ ਰਿਹਾ ਵਾ। ਤੇ ਸਕੂਲਾਂ ਦੇ ਜਿਹੜੇ ਜਵਾਕ ਆ ਨਾ, ਉਹਨਾਂ ਨੂੰ ਨਾ ਚੁੱਕੋ। ਜਿਹੜੇ ਕ੍ਰਾਈਮ ਕਰਨ ਵਾਲੇ ਅਸਲੀ ਕ੍ਰਾਈਮ ਕਰਦੇ ਆ, ਉਹ ਤੁਹਾਡੇ ਲਾਗੋਂ ਲੰਘ ਜਾਂਦੇ ਆ। ਉਹ ਤੁਹਾਨੂੰ ਖੁਦ ਨੂੰ ਪਤਾ ਵਾ ਵੀ ਕਿਸ ਬੰਦੇ ਨੇ ਕ੍ਰਾਈਮ ਕੀਤਾ ਵਾ, ਕਿਹੜਾ ਕ੍ਰਾਈਮ ਕੀਤਾ ਵਾ। ਤੇ ਤੁਸੀਂ ਸਕੂਲਾਂ ਦੇ ਜਵਾਕਾਂ ਨੂੰ ਪੁੱਛਣ ਡਏ ਜੋ ਵੀ ਤੂੰ ਦੱਸ ਤੇਰੇ ਕੋਲ ਹੈ ਕੀ ਆ, ਬਦੋ ਬਦੀ ਮਨਾਉਣ ਡਏ ਜੋ। ਹੱਥ ਬੰਨ੍ਹ ਕੇ ਬੇਨਤੀ ਆ ਕਮਿਸ਼ਨਰ ਸਾਹਿਬ ਤੁਹਾਡੇ ਅੱਗੇ, ਜਿਹੜੀ ਤੁਹਾਡੀ ਪੰਜਾਬ ਪੁਲਿਸ ਆ ਨਾ, ਪ੍ਰਸ਼ਾਸਨ ਆ, ਥੋੜਾ ਜਿਹਾ ਇਹਨਾਂ ਨੂੰ ਨੱਥ ਪਾਓ। ਇਹ ਬੱਚੇ ਨੇ ਅੱਜ 4 ਦਿਨ ਹੋ ਗਏ ਬੱਚੇ ਨੂੰ, ਕਿਉਂਕਿ ਅੱਗੇ 4 ਦਿਨ ਹੋ ਗਏ ਤੈਨੂੰ, ਅੱਜ 4 ਦਿਨ ਹੋ ਗਏ, 4 ਦਿਨ ਅੱਜ ਬੱਚਾ ਰੋਟੀ ਨਹੀਂ ਖਾਣ ਡਿਆ। ਇਹਦਾ ਜਿਹੜਾ ਪਿਤਾ ਵਾ ਉਹ ਹਸਪੀਟਲ ਦਾਖਲ ਆ। ਕਿੰਨੇ ਦੁੱਖ ਵਾਲੀ ਗੱਲ ਆ ਵੀ ਇੱਕ ਬੱਚੇ ਨੇ ਖੁਦ ਦੱਸਿਆ ਵੀ ਮੇਰਾ ਡੈਡੀ ਹਸਪੀਟਲ ਦਾਖਲ ਹੈ ਅੰਕਲ ਜੀ, ਮੈਂ ਕੁਛ ਨਹੀਂ ਕੀਤਾ। ਇਹਨੂੰ ਬਦੋ ਬਦੀ ਮਨਾਉਣ ਡਿਆ ਵੀ ਦੱਸ ਤੇਰੇ ਕੋਲ ਹੈਗਾ ਕੀ ਆ। ਕਮਾਲ ਆ ਯਾਰ ਪੁਲਿਸ ਦੀ।
ਇਸ ਕਰਕੇ ਪੰਜਾਬ ਪੁਲਿਸ ਦੇ ਅਗਾੜੀ, ਜਿਹੜੇ ਇਹਨਾਂ ਦੇ ਉੱਚ ਅਧਿਕਾਰੀ, ਉਹਨਾਂ ਦੇ ਅਗਾੜੀ ਬੇਨਤੀ ਆ ਵੀ ਜਿਹੜੇ ਤੁਹਾਡੇ ਥੱਲੇ ਪ੍ਰਸ਼ਾਸਨ ਆ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਨੱਥ ਪਾਓ। ਕਿਉਂਕਿ ਤੁਸੀਂ ਕਿਉਂ ਸਕੂਲ ਦੇ ਬੱਚਿਆਂ ਦਾ ਜਿਹੜਾ ਹੌਸਲਾ ਤੋੜਦੇ ਹੋ? ਜੇ ਬੱਚੇ ਪੜ੍ਹਨਾ ਚਾਹੁੰਦੇ ਆ ਨਾ, ਉਹਨਾਂ ਨੂੰ ਕ੍ਰਾਈਮ ਕਰਨ ਵਾਲੇ ਬੰਨੇ ਨਾ ਲੈ ਕੇ ਜਾਓ, ਬੱਚਿਆਂ ਨੂੰ ਪੜ੍ਹਾਈ ਕਰਨ ਦਿਓ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਤੇ ਇਸ ਬੱਚੇ ਨੂੰ ਜਿਹੜਾ ਇਨਸਾਫ ਆ, ਉਹ ਮਿਲਣਾ ਚਾਹੀਦਾ ਵਾ। ਜਿਸ ਬੰਦੇ ਨੇ ਇਸ ਬੱਚੇ ਨੂੰ ਚੁੱਕ ਕੇ ਖੜਿਆ, ਜਿਸ ਬੰਦੇ ਨੇ ਇਸ ਬੱਚੇ ਦੇ ਥੱਪੜ ਮਾਰਿਆ, ਜਿਸ ਬੰਦੇ ਨੇ ਇਸ ਬੱਚੇ ਦੇ ਠੁੱਡ ਮਾਰੇ, ਉਹਨਾਂ ਨੂੰ ਸਖਤ ਤੋਂ ਜਿਹੜੀ ਸਖਤ ਆ, ਉਹ ਸਜ਼ਾ ਵਾ, ਉਹ ਮਿਲਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।